ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ can Tv Punjabi, ਮੈਂ ਹਾਂ ਰਵਿੰਦਰ ਸਿੰਘ ਬੱਦਨ। ਮੋਗਾ ਦੇ ਵਿੱਚ ਇੱਕ ਸ਼ਿਵ ਸੈਨਾ ਆਗੂ ਦਾ ਕਤਲ ਹੋਇਆ ਸੀ, ਜਿਸ ਤੋਂ ਬਾਅਦ ਲਗਾਤਾਰ ਮਾਮਲਾ ਭਖਦਾ ਰਿਹਾ। ਸਵਾਲ ਇਹ ਸੀ ਕਿ ਆਖਰ ਕਤਲ ਕੀਤਾ ਕਿਉਂ ਹੈ, ਕਿਸ ਨੇ ਗੋਲੀਆਂ ਚਲਾਈਆਂ ਨੇ, ਪੁਲਿਸ ਕੀ ਕਰ ਰਹੀ ਹੈ? ਜਿਸ ਤੋਂ ਬਾਅਦ ਪੁਲਿਸ ਨੇ ਚੌਵੀ ਘੰਟਿਆਂ ਦੇ ਵਿੱਚ ਵਿੱਚ ਉਸ ਸ਼ਿਵ ਸੈਨਾ ਆਗੂ ਦੇ ਕਾਤਲਾਂ ਦਾ ਐਨਕਾਊਂਟਰ ਕੀਤਾ ਹੈ। ਹਾਲਾਂਕਿ ਤਿੰਨੋਂ ਨੌਜਵਾਨ ਜੋ ਜ਼ਖਮੀ ਨੇ, ਉਹਨਾਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ ਹੈ ਅਤੇ ਉਹਨਾਂ ਦਾ ਇਲਾਜ ਕਰਵਾਇਆ ਜਾ ਰਿਹਾ ਹੈ। ਪਰ ਹੁਣ ਇਸ ਸਭ ਦੌਰਾਨ ਉਹਨਾਂ ਤਿੰਨ ਨੌਜਵਾਨਾਂ ਦੀ ਇੱਕ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਉਹ ਸ਼ਿਵ ਸੈਨਾ ਆਗੂ ਦੇ ਉੱਤੇ ਵੀ ਇਲਜ਼ਾਮ ਲਗਾਉਂਦੇ ਨੇ, ਜਿਹੜਾ ਸੈਲੂਨ ਦਾ ਮਾਲਕ ਹੈ, ਜੋ ਮੁੰਡਾ ਹੈ ਉੱਥੋਂ ਦਾ, ਉਹ ਜ਼ਖਮੀ ਹੋਇਆ, ਉਸ ਦੇ ਉੱਤੇ ਵੀ ਇਲਜ਼ਾਮ ਲਗਾਉਂਦੇ ਨੇ। ਪਰ ਇਸ ਸਭ ਦੌਰਾਨ ਇੱਕ ਛੋਟੇ ਬੱਚੇ ਦੇ ਵੀ ਗੋਲੀ ਲੱਗਦੀ ਹੈ ਜੋ ਕਿ ਬੇਕਸੂਰ ਸੀ। ਉਸ ਨੂੰ ਲੈ ਕੇ ਵੀ ਉਹਨਾਂ ਤਿੰਨ ਨੌਜਵਾਨਾਂ ਨੇ ਆਪਣੇ ਵੀਡੀਓ ਦੇ ਵਿੱਚ ਬਿਆਨ ਜਾਰੀ ਕੀਤਾ ਹੈ। ਉਹਨਾਂ ਨੌਜਵਾਨਾਂ ਦਾ ਕਹਿਣਾ ਹੈ ਕਿ ਇਹ ਸ਼ਿਵ ਸੈਨਾ ਦਾ ਆਗੂ ਜਾਣ ਬੁੱਝ ਕੇ ਇਹਨਾਂ ਦੇ ਪਰਿਵਾਰਾਂ ਨੂੰ ਤੰਗ ਕਰਦਾ ਸੀ, ਰੁਪਈਏ ਵਸੂਲਦਾ ਸੀ। ਪੰਜ ਲੱਖ ਰੁਪਏ ਤੱਕ ਵਸੂਲਣ ਦੀ ਗੱਲ ਇਹਨਾਂ ਨੌਜਵਾਨਾਂ ਨੇ ਕੀਤੀ ਹੈ, ਝੂਠੇ ਪਰਚਿਆਂ ਦੀ ਗੱਲ ਕੀਤੀ ਹੈ। ਜਿਸ ਤੋਂ ਬਾਅਦ ਅੱਕ ਕੇ ਇਹਨਾਂ ਨੌਜਵਾਨਾਂ ਦਾ ਕਹਿਣਾ ਹੈ ਕਿ ਅਸੀਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਤੇ ਜਿਹੜਾ ਸੈਲੂਨ ਦਾ ਮੁੰਡਾ ਹੈ, ਉਸ ਨੂੰ ਲੈ ਕੇ ਵੀ ਇਹਨਾਂ ਨੌਜਵਾਨਾਂ ਨੇ ਵੀਡੀਓ ਵਿੱਚ ਕਿਹਾ ਕਿ ਉਹ ਗੁੰਡਾਗਰਦੀ ਕਰਦਾ ਸੀ, ਕਦੇ ਕਿਸੇ ਦੀ ਲੱਤ ਤੋੜਦਾ ਸੀ, ਕਦੇ ਕਿਸੇ ਦੇ ਹੱਡ ਪੈਰ ਤੋੜਦਾ ਸੀ। ਇਹਨਾਂ ਤਿੰਨ ਨੌਜਵਾਨਾਂ ਨੇ ਇਲਜ਼ਾਮ ਲਗਾਏ ਨੇ ਕਿ ਪੁਲਿਸ ਇਹਨਾਂ ਦੋਵਾਂ ਦੇ ਉੱਤੇ ਕੋਈ ਐਕਸ਼ਨ ਨਹੀਂ ਸੀ ਲੈਂਦੀ ਅਤੇ ਜੋ ਸ਼ਿਵ ਸੈਨਾ ਦਾ ਆਗੂ ਹੈ ਉਹ ਜਾਣਬੁੱਝ ਕੇ ਪੁਲਿਸ ਇਹਨਾਂ ਦੇ ਘਰ ਭੇਜਦਾ ਸੀ, ਇਹਨਾਂ ਦੇ ਪਰਿਵਾਰ ਨੂੰ ਹਰਾਸ ਕਰਦਾ ਸੀ। ਇੱਥੋਂ ਤੱਕ ਕਿ ਉਸ ਵੀਡੀਓ ਦੇ ਵਿੱਚ ਇੱਕ ਮੁੰਡਾ ਬੋਲਦਾ ਹੈ ਕਿ ਮੇਰੀ ਘਰਵਾਲੀ ਨੂੰ ਵੀ ਚੱਕਣ ਦੀਆਂ ਧਮਕੀਆਂ ਦਿੰਦਾ ਸੀ। ਜਿਸ ਤੋਂ ਬਾਅਦ ਉਹਨਾਂ ਤਿੰਨ ਨੌਜਵਾਨਾਂ ਨੇ ਚੁੱਪ ਚੁਪੀਤੇ ਇਸ ਵੱਡੇ ਕਦਮ ਨੂੰ ਚੁੱਕਿਆ ਤੇ ਉਸ ਸ਼ਿਵ ਸੈਨਾ ਆਗੂ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ, ਜੋ ਕਿ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਜਦੋਂ ਸ਼ਿਵ ਸੈਨਾ ਆਗੂ ਦੇ ਪਰਿਵਾਰਕ ਮੈਂਬਰ ਸਾਹਮਣੇ ਆਏ ਸੀ ਤਾਂ ਉਹਨਾਂ ਦਾ ਕਹਿਣਾ ਸੀ ਕਿ ਬੇਹੱਦ ਹੀ ਸਿੱਧੇ ਸਾਦੇ ਉਹਨਾਂ ਦਾ ਸਲੀਕਾ ਸੀ, ਕਿਸੇ ਵੀ ਤਰੀਕੇ ਨਾਲ ਕੋਈ ਰੰਜਿਸ਼ ਨਹੀਂ ਸੀ, ਸ਼ਿਵ ਸੈਨਾ ਦੇ ਉਹ ਆਗੂ ਸੀ, ਪੂਰੇ ਮੋਗੇ ਦੇ ਵਿੱਚ ਉਹਨਾਂ ਦਾ ਨਾਮ ਚੱਲਦਾ ਸੀ। ਪਰ ਜਿਸ ਤਰੀਕੇ ਦੇ ਨਾਲ ਇਸ ਨੌਜਵਾਨਾਂ ਦੀ ਵੀਡੀਓ ਸਾਹਮਣੇ ਆਈ ਹੈ, ਇਹ ਵੀ ਇਲਜ਼ਾਮ ਲਗਾ ਰਹੇ ਨੇ, ਤਾਂ ਇਹਨਾਂ ਦੀ ਵੀ ਘੋਖ ਹੋਣੀ ਬੇਹੱਦ ਜ਼ਰੂਰੀ ਹੈ। ਖੈਰ, ਪੁਲਿਸ ਨੇ ਐਨਕਾਊਂਟਰ ਕੀਤਾ ਇਹਨਾਂ ਤਿੰਨਾਂ ਦਾ ਤੇ ਉਹਨਾਂ ਨੂੰ ਹੁਣ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਦਾਖਲ ਕਰਵਾਇਆ ਹੋਇਆ। ਇਹਨਾਂ ਨੌਜਵਾਨਾਂ ਦਾ ਵੀ ਉਹ ਵੀਡੀਓ ਸੁਣਦੇ ਆ ਪਹਿਲਾਂ।
ਮ- ਉਹ ਗਿੱਲ ਪੈਲਸ ਕੋਲੇ ਕਤਲ ਹੋਇਆ ਸ਼ਿਵ ਸੈਨਾ ਆਗੂ ਦਾ, ਮੰਗੇ ਦਾ। ਹਾਂਜੀ, ਰਾਤ ਜਿਹੜਾ ਆਪਣਾ ਮ- ਉਹ ਗਿੱਲ ਪੈਲਸ ਕੋਲੇ ਕਤਲ ਹੋਇਆ ਸ਼ਿਵ ਸੈਨਾ ਆਗੂ ਦਾ, ਮੰਗੇ ਦਾ, ਉਹ ਕਤਲ ਅਸੀਂ ਕੀਤਾ ਬਈ। ਪਰ ਉਹਦਾ ਅਸੀਂ ਕਤਲ ਕਰਨਾ ਨਹੀਂ ਚਾਹੁੰਦੇ ਸੀਗੇ। ਸਾਡੇ ਤੋਂ ਨਿਆਇ ਜੀ ਕਹਿੰਦੇ ਸੀ ਘਰਦਿਆਂ ਨੂੰ ਚੱਕ ਲਾਂਗੇ, ਐਂ ਕਰ ਦਾਂਗੇ। ਨਿਆਇ ਦੇ ਸਾਡੇ ਤੋਂ ਪੈਸੇ ਖਾਧੇ ਉਹਨਾਂ ਨੇ। ਕਦੇ ਕਹਿ ਦਿੰਦੇ ਸੀ ਸਿੰਘੇ ਦੀ ਘਰਾਂ ਵਾਲੀ ਨੂੰ ਚੱਕ ਲਾਂਗੇ, ਕਦੇ ਸਾਡੇ ਘਰਦਿਆਂ ਨੂੰ ਕਹਿ ਦਿੰਦੇ ਸੀ ਚੱਕ ਲਾਂਗੇ।
ਕਿ ਪੁਲਿਸ ਵਾਲੇ ਤੇਰੇ ਘਰ ਦੇ ਨੂੰ ਚੱਕਣ ਨੂੰ ਫਿਰਦੇ ਨਹੀਂ ਆ ਕਹਿੰਦਾ ਹੁੰਦਾ ਸੀ ਆ, ਕਹਿੰਦਾ ਸੀ ਆ ਤੇਰੇ ਰੌਲੇ ਪਏ ਨੇ ਆ ਜੀ, ਆਪ ਹੀ ਪੁਲਿਸ ਵਾਲੇ ਭੇਜਦਾ ਹੁੰਦਾ ਸੀ ਸਾਡੇ ਘਰੇ ਕਿ ਝੂਠੇ ਸਾਡੇ ਤੇ ਪਰਚੇ ਪਾਉਣ ਨੂੰ ਫਿਰਦੇ।
ਤੇ ਹਾਂਜੀ, ਝੂਠੇ ਪਰਚੇ ਪਾਉਂਦਾ ਜੀ।
ਪਹਿਲਾਂ ਵੀ ਇਹਨੇ ਮੇਰੇ ਤੇ ਇੱਕ ਝੂਠਾ ਪਰਚਾ ਪਵਾਇਆ, ਉਹ ਤੇ ਵੀ ਡੇਢ ਲੱਖ ਰੁਪਏ ਨੇ ਡੇਢ ਡੇਢ ਲੱਖ ਰੁਪਏ ਨੇ ਮੇਰੇ ਤੋਂ ਖਾਧਾ, ਠੀਕ ਹੈ ਜੀ।
ਦੋ ਪਰਚੇ ਮੇਰੇ ਤੇ ਝੂਠੇ ਪਾਏ ਉਹਨਾਂ ਨੇ ਜੀ।
ਤੇ ਮੇਰੇ ਘਰ ਦੇ ਨੂੰ ਕਹਿੰਦਾ ਜੀ ਅਰ ਨੂੰ ਪੇਸ਼ ਕਰਾ ਦਿਓ, ਨਿਆ ਇਹਦਾ ਹੀ ਕਹਿੰਦਾ ਸੀ ਆ, ਉਹਨੂੰ ਪੇਸ਼ ਨਾ ਕਰਾਇਆ ਪੈਸੇ ਆ, ਕਹਿੰਦਾ ਜਿਹੜਾ ਪੈਸੇ ਦੇ ਦਿਓ, ਪੈਸੇ ਦੇ ਕੇ ਮੈਂ ਨਿਬੇੜ ਦਿੰਦਾ। ਮੇਰੇ ਡੈਡੀ ਨੂੰ ਕਹਿੰਦਾ ਸੀ ਆ, ਕਿਤੇ ਮੇਰੀ ਘਰ ਵਾਲੀ ਨੂੰ ਕਹਿੰਦਾ ਸੀ ਆ, ਇੱਕ ਦਿਨ ਮੈਨੂੰ ਕਹਿੰਦਾ ਕਹਿੰਦਾ ਜਦੋਂ ਨਾ ਇੰਨੇ ਪੈਸੇ ਭਰੇ ਕੀ ਫਾਇਦਾ ਤੇਰੀ ਘਰ ਵਾਲੇ ਨੂੰ ਚੱਕ ਕੇ ਲੈ ਕੇ ਜਾਣਗੇ।
ਹਾਂਜੀ।
ਪੁਲਿਸ ਵਾਲਿਆਂ ਨੂੰ ਇਹ ਭੇਜਦਾ ਵੀ ਆਪ ਹੀ, ਠੀਕ ਆ ਜੀ। ਇਹ ਹੋਰ ਕੋਈ ਇਹੋ ਛੁਡਾਉਂਦਾ ਵੀ ਆਪ ਸੀ, ਪੈਸੇ ਵੀ ਸਾਡੇ ਤੋਂ ਲੈ ਲੈਂਦਾ ਸੀ।
ਤੇ ਛਡਾਉਂਦਾ ਵੀ ਆਪ ਹੀ ਸੀ।
ਸਾਡਾ ਬਾਅਦ ਚ ਚੱਕਰ ਹੋਰ ਪਵਾ ਦਿੰਦਾ ਸੀ, ਕਹਿੰਦਾ ਜੀ ਤੁਹਾਡਾ ਉਹ ਚੱਕਰ ਐ ਵੀ। ਮੇਰੇ ਤੋਂ ਘੱਟੋ ਘੱਟ ਇਹ ਪੰਜ ਲੱਖ ਦੇ ਕਰੀਬ ਪੈਸੇ ਖਾ ਚੁੱਕਾ ਸੀ, ਠੀਕ ਹੈ ਜੀ। ਬਾਕੀ ਜਿਹੜੀ ਉਹ ਬੱਚੇ ਤੇ ਗੋਲੀ ਵੱਜੀ ਸੀ, ਠੀਕ ਹੈ ਜੀ, ਉਹ ਸਾਡੇ ਤੋਂ ਗਲਤੀ ਨਾਲ ਵੱਜੀ ਸੀ, ਠੀਕ ਹੈ, ਉਹਦੇ ਅਸੀਂ ਜ਼ਿੰਮੇਵਾਰ ਹੈਗੇ ਆ ਜੀ, ਸਾਡੇ ਤੋਂ ਗਲਤੀ ਨਾਲ ਵੱਜੀ ਸੀ।
ਹਾਂਜੀ।
ਬਾਕੀ ਜਿਹੜਾ ਸਲੂਨ ਵਾਲਾ ਮੁੰਡਾ ਸੀ, ਠੀਕ ਹੈ ਜੀ, ਉਹ ਕਦੇ ਸਾਡੇ ਭਰਾਵਾਂ ਨੂੰ, ਠੀਕ ਹੈ ਜੀ, ਸਾਡੇ ਭਰਾ ਦੀ ਕਿਸੇ ਲੱਤ ਤੋੜ ਦਿੰਦਾ ਸੀ, ਕਿਸੇ ਦੀ ਬਾਂਹ ਤੋੜ ਦਿੰਦਾ ਸੀ, ਠੀਕ ਹੈ ਜੀ। ਹੋਰ ਕੋਈ ਇਹੋ ਜਿਹੀ ਗੱਲ ਹੈ ਨਹੀਂ ਸੀ, ਠੀਕ ਹੈ ਜੀ, ਨਾ ਸਾਡਾ ਕੋਈ ਗਰੁੱਪ ਬਾਜੀ ਵਾਲਾ ਚੱਕਰ ਹੈਗਾ ਜੀ, ਠੀਕ ਹੈ ਜੀ।
ਹਾਂਜੀ, ਨਾ ਉਹਦੀ ਸੁਣਵਾਈ ਹੋਈ, ਉਹਦੀ ਲੱਤ ਤੋੜਤੀ, ਹਜੇ ਤੱਕ ਉਹਦੀ ਕੋਈ ਸੁਣਵਾਈ ਨਹੀਂ ਹੋਈ, ਨਾ ਐਲ ਆਰ ਮਿਲਿਆ ਉਹਦਾ, ਤੇ ਐਮ ਐਲ ਏ ਨਾਲ ਰਲੀ ਹੋਈ ਹੈ ਜੀ ਉਹਨਾਂ ਦੇ, ਉਹਦੇ ਸਿਰ ਤੇ ਨਾ ਉਹਨਾਂ ਤੇ ਕੋਈ ਪਰਚਾ ਪੈਂਦਾ।
ਉਹਨਾਂ ਦੇ ਉਹਨਾਂ ਦੇ ਉਹ ਸਾਰੇ ਮੋਗੇ ਦੇ ਕਿਸੇ ਬੰਦੇ ਦੇ ਕਿਸੇ ਦੇ ਸੱਟਾਂ ਮਾਰਦੇ, ਕਿਤੇ ਕਿਸੇ ਦੇ ਮਾਰਦੇ, ਠੀਕ ਹੈ ਜੀ।
ਕਦੇ
ਉਹਨਾਂ ਦੇ ਕੋਈ ਵੀ ਪਰਚਾ ਨਹੀਂ ਪੁਲਿਸ ਵਾਲੇ ਪਾਉਂਦੇ ਸੀ, ਠੀਕ ਆ। ਪੁਲਿਸ ਪੈਸੇ ਲੈ ਲੈਂਦੀ ਸੀ ਉਹਨਾਂ ਤੋਂ, ਠੀਕ ਹੈ ਜੀ, ਛੱਡ ਦਿੰਦੀ ਸੀਗੀ।
ਉਹਦੇ ਹੀ ਤਾਂ ਸਲੂਨ 'ਚ ਜਾ ਕੇ ਗੋਲੀ।
ਹਫਤਾ ਹੋ ਗਿਆ ਉਹ ਗੱਲ ਨੂੰ ਖਣੀ, ਹਫਤਾ ਪੰਜ ਦਿਨ ਹੋ ਗਏ, ਉਹਦੀ ਲੱਤ ਤੋੜ ਕੇ ਸਾਡੇ ਘਰਾਂ ਕੋਲੇ, ਠੀਕ ਹੈ ਜੀ। ਉਹ ਬੰਦੇ ਦੇ ਘਰੇ, ਸਲੂਨ ਦੇ ਘਰੇ ਹੀ, ਸਲੂਨ ਉਹਦੇ ਸਲੂਨ 'ਚ ਤਾਂ ਹੀ ਗੋਲੀਆਂ ਚਲਾਈਆਂ ਸੀ ਉਹ ਸਾਨੂੰ ਸਾਡੇ ਵੀ ਮਾਰਨ ਨੂੰ ਫਿਰਦੇ ਸੀ, ਠੀਕ ਹੈ ਜੀ। ਹੋਰ ਕੋਈ ਇੱਦਾਂ ਦੀ ਗੱਲ ਨਹੀਂ ਹੈਗੀ ਸੀ। ਬਾਕੀ ਜਿਹੜਾ ਸ਼ਿਵ ਸੈਨਾ ਵਾਲਾ ਸੀ, ਉਹ ਸਾਡੇ ਤੇ ਝੂਠੇ ਪਰਚੇ ਪਾਉਂਦੇ, ਉਹਦੇ ਅਸੀਂ ਤਾਂ ਕਤਲ ਕੀਤਾ ਜੀ। ਬਾਕੀ ਜਿਹੜਾ ਇਹ ਮੰਗੇ ਦਾ ਜੀ ਸ਼ਿਵ ਸੈਨਾ ਵਾਲੇ ਦਾ ਕੰਮ ਕੀਤਾ ਨਾ, ਬਾਕੀ ਤੁਹਾਨੂੰ ਮੈਂ ਦੱਸੂਗਾ ਜਦੋਂ ਪੁਲਿਸ ਵਾਲੇ ਮੈਨੂੰ ਮਿਲਣਗੇ ਨਾ, ਮੈਂ ਤੁਹਾਨੂੰ ਦੱਸੂਗਾ। ਇਹਦੇ ਵਿੱਚ ਕਹਾਣੀ ਕੁਝ ਹੋਰ ਵੀ ਸੀ ਜਿਹੜੀ ਮੈਂ ਦੱਸ ਨਹੀਂ ਸਕਦਾ ਇੱਥੇ, ਜਿਹਦੇ ਪਿੱਛੇ ਇਹ ਬੰਦੇ ਨੇ ਮੈਨੂੰ ਕਿਸੇ ਨੇ ਕਿਹਾ ਸੀ ਇਹਦਾ ਕਰਦੇ ਕੰਮ ਹੈ, ਉਹ ਦੱਸੂਗਾ ਮੈਂ ਪੁਲਿਸ ਵਾਲਿਆਂ ਨੂੰ ਦੱਸੂਗਾ ਜਦੋਂ ਪੁਲਿਸ ਵਾਲੇ ਮੈਨੂੰ ਮੈਨੂੰ ਲੈ ਕੇ ਜਾਣਗੇ ਜਾਂ ਮੈਂ ਪੁਲਿਸ ਵਾਲਿਆਂ ਕੋਲ ਜਾਊਂਗਾ, ਉੱਥੇ ਮੈਂ ਉਹਨਾਂ ਨੂੰ ਦੱਸੂਗਾ ਕਿ ਇਹਦੇ ਪਿੱਛੇ ਕਿਹੜੇ ਬੰਦੇ ਦਾ ਹੱਥ ਸੀ ਆ।
ਜੀ, ਅ, ਮਾਨਯੋਗ ਸੀਐਮ ਪੰਜਾਬ ਸਰਦਾਰ ਭਗਵੰਤ ਮਾਨ ਜੀ, ਡੀਜੀਪੀ ਪੰਜਾਬ ਗੌਰਵ ਯਾਦਵ ਸਰ ਔਰ ਡੀਆਈਜੀ ਫਰੀਦਕੋਟ ਰੇਂਜ ਅਸ਼ਵਨੀ ਕਪੂਰ ਸਰ, ਉਹਨਾਂ ਦੇ ਸਾਨੂੰ ਸਖਤ ਇਹ ਅ, ਦਿਸ਼ਾ ਨਿਰਦੇਸ਼ ਹੈ ਕਿ ਪੰਜਾਬ ਨੂੰ ਬਿਲਕੁਲ ਕ੍ਰਾਈਮ ਫ੍ਰੀ ਬਣਾਉਣਾ ਹੈ ਔਰ ਲੋਕਾਂ ਦੇ ਮਨ ਦੇ ਵਿੱਚ ਇੱਕ ਸੈਂਸ ਆਫ ਸਿਕਿਉਰਿਟੀ ਪੈਦਾ ਕਰਨੀ ਹੈ, ਔਰ ਉਹਦੀ ਲੜੀ ਦੇ ਤਹਿਤ ਹੀ ਸਾਡੀ ਫਰੀਦਕੋਟ ਪੁਲਿਸ ਦੀ ਇੱਕ ਬਿਲਕੁਲ ਜ਼ੀਰੋ ਟੋਲਰੈਂਸ ਮੁਹਿੰਮ ਚੱਲਦੀ ਪਈ ਹੈ ਅਗੇਂਸਟ ਕ੍ਰਿਮੀਨਲ ਐਲੀਮੈਂਟਸ। ਤੋਂ ਇੱਕ ਆਨਗੋਇੰਗ ਆਪਰੇਸ਼ਨ ਜੇ 'ਚ ਇੱਕ ਜੁਆਇੰਟ ਆਪਰੇਸ਼ਨ ਸੀ ਏਜੀਟੀਐਫ ਟੀਮ ਦਾ ਔਰ ਫਰੀਦਕੋਟ ਪੁਲਿਸ ਟੀਮ ਦਾ, ਜਿਹਦੇ 'ਚ ਸਾਡੀ ਸੀਆਈਏ ਟੀਮ, ਜੈਤੋ ਟੀਮ ਇਨਵੋਲਵਡ ਸੀ। ਇਹ ਪਿਛਲੇ ਤਿੰਨ ਚਾਰ ਦਿਨਾਂ ਤੋਂ ਚੱਲਦਾ ਸੀ ਔਰ ਉਹਦੀ ਇੱਕ ਬਹੁਤ ਕਾਮਯਾਬੀ ਮੈਂ ਮੰਨਾਂਗੀ, ਕਿਉਂਕਿ ਇੱਕ ਇਹ ਇੱਕ ਕਾਫੀ ਨੋਟੋਰੀਅਸ ਬਦਮਾਸ਼ ਹੈ ਅ, ਮਨਪ੍ਰੀਤ ਮਣੀ, ਉਹਨੂੰ ਅੱਜ ਤੜਕਸਾਰ ਗ੍ਰਿਫਤਾਰ ਕੀਤਾ ਗਿਆ। ਔਰ ਜਦੋਂ ਉਹਦੀ ਉਹਨੂੰ ਚੇਸ ਕਰਦੀ ਸੀ ਸਾਡੀ ਪਾਰਟੀਆਂ ਦੋਨੋਂ, ਉਹਨਾਂ ਨੇ ਨਾਕਾ ਲਗਾਇਆ ਸੀ ਇੱਥੇ, ਔਰ ਤਾਂ ਫਿਰ ਇਹਨੇ ਬੰਦੇ ਨੇ ਆਪਣੀ ਮੋਟਰਸਾਈਕਲ ਤੇ ਸੀ, ਇਹਨੇ ਦੋ ਫਾਇਰ ਪੁਲਿਸ ਵੱਲ ਕੀਤੇ। ਤੋਂ ਜਵਾਬੀ ਕਾਰਵਾਈ 'ਚ ਜਿਹੜੀ ਏਜੀਟੀਐਫ ਔਰ ਸੀਆਈਏ ਜੈਤੋ ਦੀ ਜਿਹੜੀ ਟੀਮਾਂ ਸੀਗੀ, ਉਹਨਾਂ ਨੇ ਇੱਕ ਰਿਟੈਲੀਏਟਰੀ ਫਾਇਰ ਕੀਤੀ ਜਿਹੜੀ ਇਹਦੇ ਲੱਤ 'ਚ ਲੱਗੀ ਹੈ। ਇਹ ਜਿਹੜਾ ਬਦਮਾਸ਼ ਹੈ ਮਨਪ੍ਰੀਤ, ਇਹ ਦੇਵਿੰਦਰ ਬੰਬੀਹਾ ਗੈਂਗ ਨੂੰ ਬਿਲੋਂਗ ਕਰਦਾ ਹੈ ਔਰ ਇਹ ਤੇ ਪੁਰਾਣੇ ਵੀ ਛੇ ਪਰਚੇ ਨੇ, ਔਰ ਪਿੱਛੇ ਉੱਨੀ ਫਰਵਰੀ ਔਰ ਵੀਹ ਫਰਵਰੀ ਨੂੰ ਇਹਨੇ ਬਹੁਤ ਹੀ ਸੰਗੀਨ ਵਾਰਦਾਤਾਂ ਨੂੰ ਅੰਜਾਮ ਦਿੱਤਾ ਸੀ, ਇੱਕ ਇਹਨੇ ਮੋਗੇ ਪਿੰਡ ਕਪੂਰੇ 'ਚ ਮਰਡਰ ਕੀਤਾ ਸੀ ਔਰ ਵੀਹ ਤਾਰੀਖ ਨੂੰ ਇਹਨੇ ਰਾਜਾ ਢਾਬਾ ਜਗਰਾਉਂ ਦੇ ਬਾਹਰ ਜਾ ਕੇ ਫਾਇਰਿੰਗ ਕੀਤੀ ਸੀ। ਇਹਨਾਂ ਦਾ ਮੇਨ ਮੰਤਵ ਇਹੀ ਹੈ ਕਿ ਜਿਹੜੇ ਬਾਹਰ ਅ, ਬੈਠੇ ਇਹਨਾਂ ਦੇ ਜਿਹੜੇ ਹੈਂਡਲਰਸ ਨੇ, ਉਹਨਾਂ ਦੇ ਕਹਿਣ ਤੇ ਇਹ ਲੋਕਾਂ ਦੇ ਮਨ 'ਚ ਡਰਾਵਾ ਪੈਦਾ ਕਰਨਾ ਚਾਹੁੰਦੇ ਸੀ ਤੇ ਉਹਨਾਂ ਨੂੰ ਐਕਸਟੋਰਸ਼ਨ ਕਾਲਸ ਕਰਦੇ ਸੀ ਤੇ ਪੈਸੇ ਐਂਠਣ ਦਾ ਇਹਨਾਂ ਦਾ ਪੂਰਾ ਇੱਕ ਵਿਚਾਰ ਹੁੰਦਾ ਸੀ। ਤੇ ਉਹਨੂੰ ਅੱਜ ਅਸੀਂ ਪੂਰਾ ਇੱਕ ਬਹੁਤ ਹੀ ਸਟਰੋਂਗ ਔਰ ਸਵਿਫਟ ਐਕਸ਼ਨ ਲੈਂਦੇ ਹੋਏ ਉਹ ਤੇ ਅਸੀਂ ਨੱਥ ਪਾਈ ਹੈ ਔਰ ਜਿੰਨੇ ਵੀ ਇਹ ਕ੍ਰਿਮੀਨਲ ਐਲੀਮੈਂਟਸ ਹੈ, ਉਹਨਾਂ ਨੂੰ ਅ, ਸਾਡੀ ਇਹੀ ਹਿਦਾਇਤ ਹੈ ਕਿ ਹੁਣ ਤੁਹਾਨੂੰ ਪੰਜਾਬ ਨੂੰ ਛੱਡ ਕੇ ਇੱਥੋਂ ਜਾਂ ਤਾਂ ਭੱਜਣਾ ਪਊਗਾ, ਨਹੀਂ ਤੇ ਅਸੀਂ ਤੁਹਾਨੂੰ ਇੱਕ ਸਖਤ ਤੋਂ ਸਖਤ ਜਿਹੜੀ ਕਾਰਵਾਈ ਹੈ, ਕਾਨੂੰਨ ਦੇ ਦਾਇਰੇ 'ਚ ਰਹਿ ਕੇ ਅਸੀਂ ਉਹ ਕਰਾਂਗੇ।
ਮੈਡਮ, ਇਹ ਬੇਸਿਕਲੀ ਕਿੱਥੋਂ ਦਾ ਰਹਿਣ ਵਾਲਾ ਸੀ?
ਜੀ, ਇਹ ਬੇਸਿਕਲੀ ਮੋਗੇ ਨੂੰ ਬਿਲੋਂਗ ਕਰਦਾ ਜੀ।
ਕੁੱਲ ਕਿੰਨੇ ਰਾਉਂਡ ਫਾਇਰ ਹੋਏ ਜੀ?
ਜੀ, ਅੱਜ ਟੋਟਲ ਤਿੰਨ ਰਾਉਂਡ ਫਾਇਰ ਹੋਏ ਹੈ। ਦੋ ਜਿਹੜੇ ਹੈਗੇ ਉਹ ਇਹਨੇ ਮਨਪ੍ਰੀਤ ਨੇ ਪੁਲਿਸ ਔਰ ਏਜੀਟੀਐਫ ਪਾਰਟੀ ਤੇ ਫਾਇਰ ਕੀਤੇ ਔਰ ਉਹਦੀ ਜਵਾਬੀ ਕਾਰਵਾਈ 'ਚ ਪੁਲਿਸ ਵੱਲੋਂ ਇੱਕ ਰਾਉਂਡ ਫਾਇਰ ਹੁਆ। ਇਹ ਲੱਕੀਲੀ ਪੁਲਿਸ ਦੀ ਪਾਰਟੀ ਤੇ ਜਦੋਂ ਇਹਨੇ ਫਾਇਰ ਕੀਤਾ ਤੇ ਉਹ ਬਚਾਅ ਰਹਿ ਗਿਆ, ਬਟ ਇਹ ਫਿਰ ਜਦੋਂ ਉਸ ਤੋਂ ਬਾਅਦ ਇਹ ਮੋਟਰਸਾਈਕਲ ਤੇ ਸੀ ਤੇ ਇਹਦੀ ਮੋਟਰਸਾਈਕਲ ਸਕਿਡ ਹੋ ਗਈ ਤੇ ਫਿਰ ਅ, ਇਹ ਸਾਰੀ ਕਾਰਵਾਈ ਹੋਈ ਹੈ।
ਮੈਮ, ਪਿਛਲੇ ਪਿਛਲੇ ਤਿੰਨ ਚਾਰ ਅ, ਇੱਕ ਹਫ਼ਤੇ ਤੋਂ ਬੰਬੀਹਾ ਗੈਂਗ ਦੇ ਕਈ ਜਿਹੜੇ ਹੈਗੇ ਆ ਅ, ਗੁਰਗੇ ਆ, ਉਹਨਾਂ ਦਾ ਮੁਕਾਬਲਾ ਪੰਜਾਬ ਭਰ ਦੇ ਵੱਖ ਵੱਖ ਜ਼ਿਲ੍ਹਿਆਂ ਵਿੱਚ ਹੋਇਆ। ਕੀ ਲੱਗਦਾ ਕਿ ਇਹ ਗੈਂਗ ਦੁਬਾਰਾ ਸਕ੍ਰਿय ਹੋ ਰਿਹਾ?
ਜੀ, ਤੁਸੀਂ ਇਹਨੂੰ ਇਸ ਤਰ੍ਹਾਂ ਸੇ ਦੇਖੋ ਕਿ ਪਿਛਲੇ ਇੱਕ ਹਫ਼ਤੇ 'ਚ ਪੰਜਾਬ ਪੁਲਿਸ ਨੇ under the directions of our worthy D G sir ਕਿਤਨੇ ਮੁਕਾਬਲੇ ਕਰਕੇ ਇਨ ਸਾਰਿਆਂ ਨੂੰ ਫੜਿਆ ਹੈ, ਤਾਂ ਅਸੀਂ ਕਿਸੇ ਨੂੰ ਵੀ ਬਿਲਕੁਲ ਸਿਰ ਚੁੱਕਣ ਨਹੀਂ ਦੇਵਾਂਗੇ। ਔਰ ਇਸੀ ਕੇਸ 'ਚ ਅਭੀ ਦੋ ਦਿਨ ਪਹਿਲਾਂ ਹੀ ਮੋਗਾ ਪੁਲਿਸ ਔਰ ਏਜੀਟੀਐਫ ਵੱਲੋਂ ਇੱਕ ਹੋਰ ਐਨਕਾਊਂਟਰ ਹੋਇਆ ਸੀ, ਜਿਹੜਾ ਇਹਦਾ ਕੇਸ਼ਵਾਰ ਸੀ ਮੰਨੂ, ਉਹਨੂੰ ਵੀ ਐਨਕਾਊਂਟਰ ਕਰਕੇ ਫਿਰ ਅ, ਉਹਦਾ ਇੱਕ ਅਰੈਸਟ ਹੋਈ।
ਤਾਂ ਖੈਰ, ਹੁਣ ਪੁਲਿਸ ਨੂੰ ਦੋਵੇਂ ਐਂਗਲ ਵਾਚਣ ਦੀ ਲੋੜ ਹੈ। ਜੋ ਇਹਨਾਂ ਨੌਜਵਾਨਾਂ ਨੇ ਇਲਜ਼ਾਮ ਲਗਾਏ ਨੇ, ਕਿ ਉਹ ਵੀ ਸਹੀ ਨੇ? ਪਰ ਜੇਕਰ ਉਹ ਸਹੀ ਵੀ ਨੇ ਜਾਂ ਫਿਰ ਇਹਨਾਂ ਨੌਜਵਾਨਾਂ ਨਾਲ ਵੀ ਧੱਕਾ ਹੋਇਆ ਹੈ, ਤਾਂ ਇਹਨਾਂ ਨੌਜਵਾਨਾਂ ਨੇ ਜਿਹੜਾ ਇਹ ਕਾਰਵਾਈ ਕੀਤੀ ਆ, ਉਹ ਬੇਹੱਦ ਗਲਤ ਹੈ। ਉਸ ਕਾਰਵਾਈ ਵੱਲ ਜਾਣਾ ਹੀ ਨਹੀਂ ਚਾਹੀਦਾ ਸੀ। ਇਸ ਨੌਜਵਾਨਾਂ ਵੱਲੋਂ ਪੁਲਿਸ ਦਾ ਅ, ਉਹਨਾਂ ਕੋਲ ਸ਼ਿਕਾਇਤ ਕਰਨੀ ਚਾਹੀਦੀ ਸੀ, ਉਹਨਾਂ ਦਾ ਸਹਾਰਾ ਲੈਣਾ ਚਾਹੀਦਾ ਸੀ। ਜੇਕਰ ਪੁਲਿਸ ਨਹੀਂ ਸੁਣਦੀ ਸੀ ਤਾਂ ਕਿਸੇ ਤਰੀਕੇ ਨਾਲ ਅਦਾਲਤ ਦਾ ਰਸਤਾ ਖੜਕ ਅ, ਦਰਵਾਜ਼ਾ ਖੜਖੜਾਉਂਦੇ, ਅ, ਅਦਾਲਤ ਦੇ ਰਸਤੇ ਜਾਂਦੇ, ਉੱਥੇ ਜਾ ਕੇ ਆਪਣੀ ਗੱਲ ਰੱਖਦੇ। ਪਰ ਇਸ ਸਭ ਦੌਰਾਨ ਇਹਨਾਂ ਨੌਜਵਾਨਾਂ ਨੇ ਜੋ ਐਕਸ਼ਨ ਲਿਆ, ਉਹ ਬੇਹੱਦ ਗਲਤ ਹੈ ਤੇ ਅਸੀਂ ਵੀ ਇਹੀ ਕਹਿੰਦੇ ਹਾਂ ਕਿ ਅਜਿਹੀਆਂ ਕਾਰਵਾਈਆਂ ਨਹੀਂ ਹੋਣੀਆਂ ਚਾਹੀਦੀਆਂ। ਜੇਕਰ ਤੁਹਾਨੂੰ ਕੋਈ ਤੰਗ ਪਰੇਸ਼ਾਨ ਕਰਦਾ ਹੈ ਤਾਂ ਪੁਲਿਸ ਦੇ ਕੋਲ ਜਾਓ, ਪੁਲਿਸ ਦੇ ਵੱਡੇ ਅਧਿਕਾਰੀਆਂ ਕੋਲ ਜਾਓ। ਜੇ ਉਹ ਵੀ ਗੱਲ ਨਹੀਂ ਸੁਣਦੇ ਤਾਂ ਡੀਜੀਪੀ ਤੱਕ ਜਾਓ। ਜੇ ਨਹੀਂ ਗੱਲ ਸੁਣਦੇ, ਮੁੱਖ ਮੰਤਰੀ ਤੱਕ ਸ਼ਿਕਾਇਤ ਕਰ ਸਕਦੇ ਹੋ। ਜੇ ਨਹੀਂ ਸੁਣਦੇ ਤਾਂ ਫਿਰ ਅਦਾਲਤਾਂ ਵੀ ਇੱਥੇ ਹੀ ਨੇ, ਤਾਂ ਉਹਨਾਂ ਤੱਕ ਤੁਸੀਂ ਪਹੁੰਚ ਕਰ ਸਕਦੇ ਹੋ। ਪਰ ਇਸ ਤਰੀਕੇ ਦੇ ਨਾਲ ਗੈਰ ਕਾਨੂੰਨੀ ਢੰਗ ਨਹੀਂ ਵਰਤਣੇ ਚਾਹੀਦੇ। ਤਾਂ ਇਸ ਸਭ ਨੂੰ ਲੈ ਕੇ ਅਸੀਂ ਅਪੀਲ ਕਰਦੇ ਹਾਂ ਕਿ ਨੌਜਵਾਨ ਸੰਭਲ ਕੇ ਚੱਲਣ। ਜੇਕਰ ਕੋਈ ਤੰਗ ਪਰੇਸ਼ਾਨ ਕਰਦਾ ਹੈ ਤਾਂ ਪੁਲਿਸ ਕੋਲ ਜਾਣ, ਪਰ ਇਸ ਤਰੀਕੇ ਦੀਆਂ ਕਾਰਵਾਈਆਂ ਨਹੀਂ ਹੋਣੀਆਂ ਚਾਹੀਦੀਆਂ। Bureau report, can Tv Punjabi.